ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਹੱਥ ਜੋੜ ਕੇ ਫਤਿਹ ਕਬੂਲ ਕਰਿਓ। ਜਿੰਨੇ ਵੀ ਮਿੱਤਰ, ਸੱਜਣ, ਭੈਣ ਭਰਾ ਸਾਡੇ, ਮਾਤਾਵਾਂ, ਬਜ਼ੁਰਗ ਸਾਡੇ ਚੈਨਲ ਨਾਲ ਜੁੜਦੇ ਨੇ, ਸਾਰਿਆਂ ਦਾ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ। ਇੱਕ ਬੇਨਤੀ ਹੈ, ਜਦੋਂ ਵੀ ਸਾਡੇ ਚੈਨਲ ਤੇ ਆਉਂਦੇ ਹੋ ਜਾਂ ਸਾਡੇ ਚੈਨਲ ਦੇ ਥਰੂ ਜੁੜਦੇ ਹੋ, ਤਾਂ ਆਪਣੇ ਵਿਚਾਰ ਤੇ ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਆ ਕਰੋ, ਤਾਂ ਕਿ ਸਾਨੂੰ ਆਪਣੀਆਂ ਗਲਤੀਆਂ ਤੇ ਪਤਾ ਲੱਗ ਸਕੇ ਤੇ ਸਾਡੇ ਲਈ ਤੁਹਾਡੇ ਕੀ ਵਿਚਾਰ ਨੇ, ਉਹ ਵੀ ਤੁਸੀਂ ਵਿਅਕਤ ਕਰ ਸਕੋ। ਸੋ ਇੱਕ ਵਾਰ ਫਿਰ ਤੋਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਅਦਬ ਸਤਿਕਾਰ ਕਰਦੇ ਹੋ। ਤੇ ਅੱਜ ਸਾਡਾ ਜੋ ਟੌਪਿਕ ਆ, ਕੰਟੈਂਟ ਆ ਸਾਡਾ, ਕਿ ਸਾਡੇ ਪਿੰਡਾਂ ਦੀ ਜ਼ਿੰਦਗੀ ਕੀ ਆ, ਸਾਡੇ ਪਿੰਡਾਂ ਦੀ ਲਾਈਫ ਕੀ ਆ, ਪੰਜਾਬੀ ਕਿਸ ਤਰ੍ਹਾਂ ਰਹਿੰਦੇ ਸਹਿੰਦੇ ਨੇ, ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਨੇ ਤੇ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਸਮਾਜਿਕ ਆਰਥਿਕ ਪੱਖੋਂ ਜਿਉਂਦੇ ਨੇ। ਦੇਖੋ, ਜਦੋਂ ਪਿੰਡਾਂ ਦੀ ਗੱਲ ਸ਼ੁਰੂ ਹੁੰਦੀ ਆ ਨਾ, ਤਾਂ ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜੋ ਗੱਲ ਜੁੜਦੀ ਆ ਮੱਝਾਂ ਗਾਵਾਂ ਦੀ ਤੇ ਪੱਠੇ ਵੱਢਣ ਦੀ, ਜਾਂ ਫਿਰ ਪਰਿਵਾਰਾਂ ਦੇ ਇਕੱਠੇ ਰਹਿਣ ਦੀ, ਜਾਂ ਫਿਰ ਸਾਡੇ ਇੱਕ ਦੂਜੇ ਨਾਲ ਜੋ ਆਪਸੀ ਪਿਆਰ ਆ ਘਰਾਂ ਵਿੱਚ ਉਸ ਦੀ। ਜਦੋਂ ਕੋਈ ਸ਼ਹਿਰੀ ਸਾਡੇ ਪਿੰਡ ਵਿੱਚ ਆ ਕੇ ਖੇਤਾਂ ਦੀ ਸ਼ੁਰੂਆਤ ਦੇਖਦਾ, ਖੇਤ ਸ਼ੁਰੂ ਹੋ ਜਾਂਦੇ ਨੇ, ਉਹ ਕਹਿੰਦਾ, "ਲਓ ਬਈ, ਹੁਣ ਪਿੰਡ ਆ ਗਿਆ।" ਸੋ ਪਿੰਡਾਂ ਦਾ ਇਹੋ ਜਿਹਾ ਜੋ ਕਿੱਸਾ ਉਹ ਜੁੜਿਆ ਵਾ ਤੇ ਪਿੰਡਾਂ ਦੇ ਵਿੱਚ ਕਿਵੇਂ ਸਾਡੀਆਂ ਬਜ਼ੁਰਗ ਮਾਤਾਵਾਂ ਖੇਤਾਂ ਦੇ ਵਿੱਚੋਂ ਸਾਗ ਤੋੜ ਕੇ ਲਿਆਉਂਦੀਆਂ ਨੇ ਤੇ ਫਿਰ ਉਹ ਸਾਗ ਨੂੰ ਬਣਾਉਂਦੀਆਂ ਨੇ। ਤੇ ਜਦੋਂ ਵੀ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸਰ੍ਹੋਂ ਦੇ ਸਾਗ ਦੀ ਗੱਲ ਜ਼ਰੂਰ ਹੁੰਦੀ ਹੈ। ਤੇ ਉਹ ਸਰ੍ਹੋਂ ਦੇ ਸਾਗ ਲਈ ਖੇਤਾਂ ਦੇ ਵਿੱਚ ਸਰ੍ਹੋਂ ਬੀਜਣੀ ਵੀ ਜ਼ਰੂਰੀ ਆ, ਕਿਉਂਕਿ ਸਰ੍ਹੋਂ ਬੀਜਾਂਗੇ ਤਾਂ ਹੀ ਸਰ੍ਹੋਂ ਦਾ ਸਾਗ ਮਿਲੂਗਾ। ਤੇ ਦੁੱਧ, ਘਿਓ, ਲੱਸੀ ਦੀ ਗੱਲ ਕਰਦੇ ਆ ਨਾਲ ਦੀ ਨਾਲ, ਤੇ ਜਦੋਂ ਅਸੀਂ ਦੁੱਧ ਦੀ ਜਾਂ ਲੱਸੀ ਦੀ ਗੱਲ ਤੋਰਦੇ ਆ ਤਾਂ ਵੀ ਸਾਨੂੰ ਪਿੰਡਾਂ ਦੀ ਯਾਦ ਆਉਂਦੀ ਆ, ਕਿਉਂਕਿ ਜਿਹੜਾ ਘਰਾਂ ਦੇ ਵਿੱਚ ਦੁੱਧ ਆ ਨਾ, ਉਹ ਹੋਰ ਤੁਹਾਨੂੰ ਕਿਤੇ ਨਹੀਂ ਮਿਲ ਸਕਦਾ। ਸਿੰਥੈਟਿਕ ਚੀਜ਼ਾਂ ਦੀ ਵਰਤੋਂ ਜ਼ਿਆਦਾ ਹੋ ਗਈ, ਪਰ ਜਿਹੜੀ ਦੇਸੀ ਖੁਰਾਕ ਆ, ਉਹ ਪਿੰਡਾਂ ਤੋਂ ਹੀ ਮਿਲ ਸਕਦੀ ਆ, ਹੋਰ ਤੁਹਾਨੂੰ ਕਿਤੋਂ ਨਹੀਂ ਮਿਲਣੀ। ਦੇਸੀ ਖੁਰਾਕ ਸ਼ੁਰੂਆਤ ਹੀ ਪਿੰਡਾਂ ਤੋਂ ਹੁੰਦੀ ਆ ਤੇ ਉਸ ਦੇਸੀ ਖੁਰਾਕ ਦੀ ਜੋ ਬਣਤਰ ਆ, ਉਹ ਵੀ ਪਿੰਡਾਂ ਤੋਂ ਹੀ ਸ਼ੁਰੂ ਹੁੰਦੀ ਆ।
ਦੇਖੋ, ਪਿੰਡਾਂ ਦੇ ਵਿੱਚ ਜੋ ਸਾਡਾ ਕਲਚਰ ਆ, ਇਕੱਠੇ ਰਹਿਣਾ, ਇੱਕ ਦੂਜੇ ਨਾਲ ਪਿਆਰ ਦੀ ਭਾਵਨਾ ਬਣਾ ਕੇ ਰੱਖਣਾ, ਇੱਕ ਦੂਜੇ ਨਾਲ ਪਿਆਰ ਦੀ ਬੋਲੀ ਬੋਲਣਾ, ਹਰ ਇੱਕ ਨੂੰ ਮਾਣ ਸਨਮਾਨ ਦੇਣਾ ਤੇ ਹਰ ਇੱਕ ਦੀ ਭਾਵਨਾਵਾਂ ਦਾ। ਸੋ ਸਾਡੇ ਪਿੰਡ ਦੇ ਵਿੱਚ ਜਦੋਂ ਕੋਈ ਵੀ ਆ ਕੇ ਗੇੜਾ ਦਿੰਦਾ ਤਾਂ ਸੋਚਦਾ ਕਿ ਪਿੰਡਾਂ ਵਰਗੀ ਕਿਤੇ ਮੌਜ ਨਹੀਂ ਤੇ ਪਿੰਡਾਂ ਵਰਗੀ ਕਿਤੇ ਖਾਣ ਪਾਣ ਨਹੀਂ। ਪਿੰਡਾਂ ਵਰਗਾ ਚਾਹੇ ਉਹ ਲੱਸੀ ਆ, ਚਾਹੇ ਉਹ ਘਿਓ ਆ, ਚਾਹੇ ਉਹ ਦੁੱਧ ਆ, ਚਾਹੇ ਉਹ ਪਨੀਰ ਆ, ਚਾਹੇ ਮੱਖਣ ਦੀ ਗੱਲ ਕਰੀਏ, ਉਹ ਪਿੰਡਾਂ ਦੇ ਵਿੱਚ ਜੋ ਦੇਸੀ ਤਰੀਕੇ ਨਾਲ ਸਾਡੇ ਘਰਾਂ ਵਿੱਚ ਸਾਡੀਆਂ ਮਾਈਆਂ, ਸਾਡੀਆਂ ਬਜ਼ੁਰਗ ਮਾਤਾਵਾਂ ਤਿਆਰ ਕਰਦੀਆਂ ਨੇ, ਉਸ ਤਰ੍ਹਾਂ ਦੀ ਚੀਜ਼ ਸ਼ਹਿਰਾਂ ਵਾਲੇ ਵੀ ਖਾਣ ਨੂੰ ਤਰਸ ਜਾਂਦੇ ਨੇ। ਅੱਜ ਕੱਲ੍ਹ ਸਿੰਥੈਟਿਕ ਚੀਜ਼ਾਂ ਦੀ ਭਰਮਾਰ ਹੋਣ ਕਰਕੇ ਲੋਕ ਪਿੰਡਾਂ ਦੇ ਵਿੱਚੋਂ ਦੁੱਧ ਲੈਣਾ ਪਸੰਦ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਸ਼ਹਿਰਾਂ ਦੇ ਵਿੱਚ ਜੋ ਚੀਜ਼ ਵਿਕ ਰਹੀ ਆ, ਉਹ ਨਕਲੀ ਤੇ ਸਿੰਥੈਟਿਕ ਵਿਕ ਰਹੀ ਆ। ਪਰ ਗੱਲ ਇੱਥੇ ਜਦੋਂ ਪਿੰਡਾਂ ਦੀ ਆਉਂਦੀ ਆ, ਸਾਡੇ ਕਲਚਰ ਦੀ ਹੁੰਦੀ ਆ, ਹਰ ਘਰ ਜਾਓਗੇ ਤੁਹਾਨੂੰ ਪਸ਼ੂ ਆਮ ਮਿਲ ਜਾਣਗੇ, ਡੰਗਰ ਪਸ਼ੂ ਆਮ ਮਿਲ ਜਾਣਗੇ, ਮੱਝਾਂ ਗਾਵਾਂ ਆਮ ਮਿਲ ਜਾਣਗੀਆਂ, ਤਾਂ ਦੁੱਧ ਵੀ ਹਰ ਘਰ ਵਿੱਚ ਤੁਹਾਨੂੰ ਆਮ ਮਿਲ ਜੂ ਤੇ ਉਹ ਵੀ ਸ਼ੁੱਧ ਦੇਸੀ ਦੁੱਧ। ਕਿਉਂਕਿ ਹੁਣ ਜੋ ਇੱਕ ਦੌਰ ਚੱਲ ਪਿਆ, ਇੱਕ ਬਾਹਰ ਜਾਣ ਦੇ ਕਿੱਸੇ ਚੱਲ ਪਏ, ਇਸ ਵਜ੍ਹਾ ਕਰਕੇ ਥੋੜ੍ਹਾ ਜਿਹਾ ਪਿੰਡ ਵੀ ਪਿੱਛੇ ਗਏ ਨੇ, ਕਿਉਂਕਿ ਸਾਡੇ ਬਜ਼ੁਰਗ ਆਪਣੇ ਹੱਥੀਂ ਕੰਮ ਕਰਦੇ ਸੀ, ਤੰਦਰੁਸਤ ਨਰੋਏ ਰਹਿੰਦੇ ਸੀ, ਦੇਸੀ ਖੁਰਾਕਾਂ ਖਾਂਦੇ ਸੀ, ਪਰ ਅੱਜ ਬਾਹਰ ਜਾਣ ਦੀ ਹੋੜ ਵਿੱਚ ਉਹ ਚੀਜ਼ਾਂ ਗਾਇਬ ਹੁੰਦੀਆਂ ਜਾ ਰਹੀਆਂ ਨੇ। ਗੱਲ ਜਦੋਂ ਪੰਜਾਬੀ ਜ਼ਿੰਦਗੀ ਦੀ ਕਰਦੇ ਆਂ, ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਆਂ, ਤਾਂ ਗੁਰੂ ਘਰਾਂ ਦੇ ਵਿੱਚ ਹਜੇ ਵੀ ਗੁਰੂ ਘਰ ਦੇ ਗ੍ਰੰਥੀ ਸਿੰਘ ਵੱਲੋਂ ਜਦੋਂ ਹੁਕਮਨਾਮਾ ਲਿਆ ਜਾਂਦਾ, ਇੱਕ ਵਾਰ ਬੋਲਿਆ ਜਾਂਦਾ ਕਿ ਸਤਿਨਾਮ ਸ੍ਰੀ ਵਾਹਿਗੁਰੂ, ਤੇ ਉਹ ਸ਼ਬਦ ਉਚਾਰਨ ਕਰੇ ਜਾਂਦੇ ਨੇ ਕਿ ਭਾਈ ਉੱਠੋ, ਅੰਮ੍ਰਿਤ ਵੇਲਾ ਹੋ ਗਿਆ, ਇਸ਼ਨਾਨ ਕਰੋ, ਗੁਰੂ ਘਰ ਨਾਲ ਆਓ, ਗੁਰੂ ਘਰ ਮੱਥਾ ਟੇਕੋ, ਗੁਰੂ ਘਰ ਨਾਲ ਜੁੜੋ। ਉਹ ਵੀ ਚੀਜ਼ਾਂ ਬੜੀਆਂ ਦਿਲ ਨੂੰ ਟੋਹੰਦੀਆਂ ਨੇ ਤੇ ਆਮ ਸੁਣਨ ਨੂੰ ਮਿਲਦੀਆਂ ਨੇ। ਹਰ ਕੋਈ ਸ਼ਹਿਰ ਦਾ ਬੰਦਾ ਜਦੋਂ ਪਿੰਡ 'ਚ ਆਉਂਦਾ, ਚਾਹੇ ਉਹ ਕਿਤੇ ਬਾਹਰਲੇ ਮੁਲਕ 'ਚੋਂ ਬਾਹਰਲੇ ਹੀ ਆਉਂਦਾ, ਉਹ ਕਹਿੰਦਾ ਵੀ ਮੈਂ ਪਿੰਡ 'ਚ ਜਾ ਕੇ ਪਹਿਲਾਂ ਸਾਗ ਖਾਣਾ, ਪਿੰਡ ਦਾ ਦੇਸੀ ਖਾਣ ਪਾਣ ਖਾਣਾ, ਜਾਂ ਪਿੰਡ ਦੀ ਵਿਰਾਸਤ ਦੇਖਣੀ ਆ, ਪਿੰਡ ਦਾ ਸੱਭਿਆਚਾਰ ਵੇਖਣਾ, ਕਿਉਂਕਿ ਉਹਨਾਂ ਦੇ ਮਨਾਂ ਵਿੱਚ ਹਜੇ ਪਿੰਡਾਂ ਪ੍ਰਤੀ ਉਹ ਪਿਆਰ ਹੈਗਾ।
ਪਿੰਡਾਂ ਨੂੰ ਉਹ ਦੇਖਣਾ ਚਾਹੁੰਦੇ ਨੇ, ਪਿੰਡ ਦੀਆਂ ਉਹ ਗਲੀਆਂ, ਪਿੰਡ ਦੀਆਂ ਉਹ ਸੜਕਾਂ, ਪਿੰਡ ਦੇ ਸੂਏ, ਪਿੰਡ ਦੇ ਉਹ ਦਰਖਤ, ਖੇਤਾਂ ਦੇ ਵਿੱਚ ਲੱਗੀ ਪਾਲਕ, ਸਰ੍ਹੋਂ, ਮੇਥੀ, ਖੇਤਾਂ ਵਿੱਚ ਉੱਗੀ ਕਣਕ, ਚੌਲ, ਉਹ ਦੇਖਣਾ ਚਾਹੁੰਦੇ ਨੇ। ਕਿਵੇਂ ਦੇਸੀ ਤਰੀਕੇ ਨਾਲ ਜਦੋਂ ਠੰਡ ਆਉਂਦਾ, ਖੋਆ ਬਣਾ ਕੇ ਪਿੰਨੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਅੱਜ ਵੀ ਜਦੋਂ ਸਰਦੀਆਂ ਦਾ ਮੌਸਮ ਆ ਜਾਂਦਾ ਨਾ, ਬਾਹਰਲੇ ਮੁਲਕਾਂ ਵਿੱਚ ਬੱਚੇ ਬੈਠੇ ਕਹਿੰਦੇ ਨੇ ਕਿ ਵੀ ਸਾਨੂੰ ਖੋਏ ਦੀਆਂ ਪਿੰਨੀਆਂ ਬਣਾ ਕੇ ਭੇਜਿਓ। ਫਿਰ ਜਦੋਂ ਕੋਈ ਖਾਂਦਾ, ਉਹ ਇੱਕ ਗੱਲ ਹੀ ਕਹਿੰਦਾ ਕਿ ਪੰਜਾਬ ਤੋਂ ਆਈਆਂ ਨੇ। ਕਿਉਂਕਿ ਜਦੋਂ ਘਰ ਦੇ ਬਣਾਈ ਚੀਜ਼, ਆਪਣੇ ਹੱਥਾਂ ਨਾਲ, ਆਪਣੇ ਘਰੋਂ ਪੈਦਾ ਕੀਤੀ ਗਈ ਚੀਜ਼ ਨਾਲ ਤੁਸੀਂ ਕਿਸੇ ਵੀ ਚੀਜ਼ ਨੂੰ ਬਣਾਓਗੇ ਨਾ, ਉਹਦੀ ਮਿਠਾਸ, ਉਹਦਾ ਸਵਾਦ ਹੀ ਵੱਖਰਾ ਹੁੰਦਾ, ਕਿਉਂਕਿ ਇੱਕ ਦੇਸੀ ਤਰੀਕੇ ਨਾਲ ਉਹ ਚੀਜ਼ ਤਿਆਰ ਕੀਤੀ ਜਾਂਦੀ ਹੈ। ਪਰ ਅੱਜ ਜੋ ਸਿੰਥੈਟਿਕ ਚੀਜ਼ਾਂ ਦੀ ਭਰਮਾਰ ਹੋ ਗਈ, ਹਰ ਜਗ੍ਹਾ ਜੋ ਕਾਰਪੋਰੇਟ ਘਰਾਣਿਆਂ ਨੇ ਲੈ ਲਈ, ਪਿੰਡਾਂ ਵਿੱਚ ਵੀ ਹੁਣ ਹੌਲੀ ਹੌਲੀ ਇਹ ਕਾਰਪੋਰੇਟ ਘਰਾਣੇ ਵੜ ਗਏ। ਜਿਵੇਂ ਫੈਕਟਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਕਈ ਤਾਂ ਪਿੰਡ ਸਾਡੇ ਦੇਖਦੇ ਦੇਖਦੇ ਖਤਮ ਹੋ ਗਏ, ਕਿਉਂਕਿ ਕੁਝ ਲੋਕਾਂ ਨੇ ਪੈਸੇ ਦੇ ਲਾਲਚ ਵਿੱਚ, ਕੁਝ ਲੋਕਾਂ ਨੇ ਚਾਹੇ ਮਜਬੂਰੀਆਂ ਲਾ ਲਓ ਜਾਂ ਮਜਬੂਰੀ ਵੱਸ ਲਾ ਲਓ, ਕੁਝ ਵੀ ਕਰਕੇ ਆਪਣੀਆਂ ਜ਼ਮੀਨਾਂ ਵੇਚੀਆਂ। ਉਸ ਜ਼ਮੀਨਾਂ ਦੇ ਉੱਪਰ ਫੈਕਟਰੀਆਂ ਦੀ ਆਮਦ ਹੋ ਗਈ ਤੇ ਜਿਸ ਕਰਕੇ ਪਿੰਡ ਵੀ ਥੋੜ੍ਹਾ ਜਿਹਾ ਖਤਰੇ ਵਿੱਚ ਆ ਗਿਆ। ਕਿਉਂਕਿ ਜੋ ਪ੍ਰਵਾਸੀ ਭਾਰਤੀਆਂ ਦਾ ਪੰਜਾਬ ਦੇ ਵਿੱਚ ਆ ਕੇ ਰਹਿਣਾ, ਪੱਕੇ ਘਰ ਬਣਾ ਲੈਣਾ, ਉਹ ਉੱਧਰੋਂ ਜੋ ਜਨਰੇਸ਼ਨ ਇੱਧਰ ਆ ਰਹੀ ਆ, ਇੱਧਰ ਹੀ ਉਹਨਾਂ ਦੇ ਪਰਿਵਾਰ ਬਣ ਰਹੇ ਨੇ, ਉਹ ਵੀ ਇੱਕ ਰੁਜ਼ਗਾਰ ਦੀ ਕਮੀ ਕਰਕੇ ਪਿੰਡਾਂ ਵੱਲ ਕਾਰਪੋਰੇਟ ਘਰਾਣੇ ਜਾਂ ਫੈਕਟਰੀਆਂ ਲੱਗ ਰਹੀਆਂ ਨੇ, ਤਾਂ ਕਿ ਉਹ ਕੰਮ ਕਰਵਾ ਸਕਣ ਉਹਨਾਂ ਤੋਂ। ਇਸ ਕਰਕੇ ਪਿੰਡਾਂ ਵਿੱਚ ਵੀ ਇਹ ਚੀਜ਼ਾਂ ਹੁਣ ਵਿਛੜਦੀਆਂ ਜਾ ਰਹੀਆਂ ਨੇ। ਪਰ ਹਜੇ ਵੀ ਬਹੁਤਾਤ ਪਿੰਡ ਨੇ ਜਿਨ੍ਹਾਂ ਨੇ ਸਾਡਾ ਕਲਚਰ, ਜਿਨ੍ਹਾਂ ਨੇ ਸਾਡੀ ਸੱਭਿਅਤਾ, ਜਿਨ੍ਹਾਂ ਨੇ ਸਾਡੇ ਦੇਸੀ ਨੁਸਖੇ, ਸਾਡੀਆਂ ਮਾਈਆਂ ਨੇ, ਸਾਡੀਆਂ ਬੀਬੀਆਂ ਨੇ, ਉਹ ਸਾਂਭੀਆਂ ਹੋਈਆਂ ਚੀਜ਼ਾਂ ਨੇ, ਚਾਹੇ ਉਹ ਘਰਾਂ 'ਚ ਪਏ ਸੰਦੂਖ ਨੇ, ਚਾਹੇ ਉਹ ਘੱਗਰੇ ਨੇ, ਪਰਾਂਦੀਆਂ ਨੇ, ਚਾਦਰੇ ਨੇ ਤੇ ਤੁਰਲੇ ਵਾਲੀਆਂ ਪੱਗਾਂ ਨੇ, ਉਹ ਵੀ ਪੁਰਾਣੇ ਬਜ਼ੁਰਗਾਂ ਦੀਆਂ ਪੇਟੀਆਂ ਵਿੱਚ ਹਜੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਪੁਰਾਣੇ ਬਜ਼ੁਰਗ ਦਾ ਹਜੇ ਵੀ ਸਤਿਕਾਰ ਹੁੰਦਾ, ਕਿਉਂਕਿ ਬਜ਼ੁਰਗ ਇੱਕ ਜਿਹੜੇ ਦੇਸੀ ਬਜ਼ੁਰਗ ਦੇਸੀ ਖੁਰਾਕਾਂ ਕਰਕੇ ਉਹ ਦੇਸੀ ਸਰੀਰ ਬਣਾਏ ਹੋਏ ਨੇ, ਉਹਨਾਂ ਦੇ ਵਿੱਚ ਹਜੇ ਵੀ ਜਾਨ ਬਹੁਤ ਆ, ਉਹ ਬਿਮਾਰੀਆਂ ਵਿੱਚ ਲੜਨ ਲਈ ਸਕਸ਼ਮ ਨੇ। ਹਜੇ ਵੀ ਬਿਮਾਰੀਆਂ ਤੋਂ ਉਹ ਕੋਹਾਂ ਦੂਰ ਨੇ, ਕਿਉਂਕਿ ਉਹਨਾਂ ਨੇ ਉਹ ਖੁਰਾਕਾਂ ਵਧੀਆ ਖਾਧੀਆਂ ਹੋਈਆਂ ਨੇ, ਉਸ ਤਰ੍ਹਾਂ ਦੇ ਉਹਨਾਂ ਦੇ ਸਰੀਰ ਬਣੇ ਹੋਏ ਨੇ, ਜਿਸ ਕਰਕੇ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ।
ਅੱਜ ਵੀ ਚਲੋ ਮੰਨਦੇ ਆ ਕਿ ਪਸ਼ੂਆਂ ਦੀਆਂ ਧਾਰਾਂ ਚੋਣ ਨੂੰ ਮਸ਼ੀਨਾਂ ਆ ਗਈਆਂ, ਇੱਕ ਆਧੁਨਿਕ ਮਸ਼ੀਨ ਨਾਲ ਮੱਝ ਦੇ ਦੁੱਧ ਦੀ ਚੁਆਈ ਕੀਤੀ ਜਾਂਦੀ ਆ, ਪਰ ਪਿੰਡਾਂ ਵਿੱਚ ਹਜੇ ਵੀ ਚੁਆਈ ਮਾਈਆਂ ਆਪਣੇ ਹੱਥਾਂ ਨਾਲ ਕਰਦੀਆਂ ਨੇ, ਸਾਡੇ ਭੈਣ ਭਰਾ ਆਪਣੇ ਹੱਥਾਂ ਨਾਲ ਕਰਦੇ ਨੇ, ਕਿਉਂਕਿ ਜਾਨਵਰ ਵੀ ਇੱਕ ਪਿਆਰ ਦੀ ਬੋਲੀ ਜਾਣਦਾ, ਜਾਨਵਰ ਦਾ ਵੀ ਇੱਕ ਤੁਹਾਡਾ ਪਰਿਵਾਰਕ ਸਾਂਝ ਬਣਾ ਲੈਂਦਾ ਜਾਨਵਰ, ਤੇ ਉਸੇ ਤਰ੍ਹਾਂ ਉਸ ਨੂੰ ਪਿਆਰ ਨਾਲ ਪੁਚਾਰ ਕੇ ਜਾਂ ਸਹਿਲਾ ਕੇ ਉਹ ਵਧੀਆ ਦੁੱਧ ਦਿੰਦਾ ਤੇ ਉਹਨਾਂ ਨਾਲ ਇੱਕ ਆਪਸੀ ਸਾਂਝ ਜੁੜ ਜਾਂਦੀ ਹੈ। ਸਾਡੇ ਲਈ ਸਾਡੇ ਘਰਾਂ ਵਿੱਚ ਪਸ਼ੂ ਸਾਡੇ ਪਰਿਵਾਰ ਦਾ ਹਿੱਸਾ ਮੰਨੇ ਜਾਂਦੇ ਨੇ, ਕਿਉਂਕਿ ਇਹ ਸਾਡੀਆਂ ਲੋੜਾਂ ਨੂੰ ਪੂਰੀਆਂ ਕਰਦੇ ਨੇ। ਹੁਣ ਅਗਰ ਕਿਸੇ ਨੇ ਮੱਝਾਂ ਲੈਣੀਆਂ ਨੇ ਜਾਂ ਗਾਵਾਂ ਲੈਣੀਆਂ ਨੇ, ਉਹ ਪਿੰਡਾਂ ਵੱਲ ਨੂੰ ਰੁਖ ਕਰਦੇ ਨੇ ਕਿ ਪਿੰਡਾਂ ਦੇ ਵਿੱਚੋਂ ਸਾਨੂੰ ਵਧੀਆ ਮੱਝਾਂ ਗਾਵਾਂ ਮਿਲਣਗੀਆਂ ਦੁੱਧ ਦੇਣ ਵਾਲੀਆਂ, ਕਿਉਂਕਿ ਪਿੰਡਾਂ ਵਾਲੇ ਲੋਕ ਪਸ਼ੂਆਂ ਦੀ ਸੇਵਾ ਬਹੁਤ ਕਰਦੇ ਨੇ। ਜੇ ਸੇਵਾ ਕਰਦੇ ਨੇ, ਫਿਰ ਉਹੋ ਜਿਹਾ ਮੁੱਲ ਵੀ ਉਹ ਮੰਗਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਹੱਥੀਂ ਉਹਨਾਂ ਨੂੰ ਪਾਲਿਆ ਪਲੋਸਿਆ। ਤੇ ਇਹ ਵੀ ਕਹਿਣਗੇ ਅਗਰ ਚੀਜ਼ ਵੇਚੀ ਆ, ਕੋਈ ਪਸ਼ੂ ਵੇਚਿਆ, ਵੀ ਭਾਈ ਇਹਦਾ ਧਿਆਨ ਰੱਖੀਂ, ਇਹ ਸਾਡੇ ਘਰ ਦਾ ਜੀਅ ਆ, ਸਾਡੇ ਘਰ ਦਾ ਮੈਂਬਰ ਆ, ਇਹਨੂੰ ਟਾਈਮ ਸਿਰ ਭਾਈ ਪੱਠੇ ਪਾਈਂ, ਟਾਈਮ ਸਿਰ ਇਹਦੀ ਸਾਂਭ ਸੰਭਾਲ ਕਰੀਂ, ਟਾਈਮ ਸਿਰ ਨਵ੍ਹਾਈਂ। ਉਸ ਤੋਂ ਬਾਅਦ ਸਾਡੇ ਸਭ ਤੋਂ ਪਹਿਲਾਂ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਸਰ੍ਹੋਂ ਦੇ ਸਾਗ ਤੇ ਮੱਕੀ ਦੀ ਰੋਟੀ ਦੀ ਗੱਲ ਹੁੰਦੀ ਹੈ। ਕਿਵੇਂ ਉਹ ਸਾਗ ਨੂੰ ਰਿੰਨ੍ਹਿਆ ਜਾਂਦਾ ਤੌੜੀ ਦੇ ਵਿੱਚ, ਪਰ ਹੁਣ ਤਾਂ ਆਧੁਨਿਕ ਚੀਜ਼ਾਂ ਆ ਗਈਆਂ, ਕੂਕਰਾਂ ਦੇ ਵਿੱਚ ਸਾਗ ਬਣਨ ਲੱਗ ਗਏ, ਪਰ ਜਿਹੜਾ ਉਹ ਸਾਗ ਸੀ ਇੱਕ ਮਿੱਟੀ ਦੀ ਤੌੜੀ ਦੇ ਵਿੱਚ ਬਣਾਇਆ ਜਾਂਦਾ ਸੀ, ਘੋਟਿਆ ਜਾਂਦਾ ਸੀ ਘੋਟਣੀ ਨਾਲ। ਹੁਣ ਤਾਂ ਚਲੋ ਗ੍ਰਾਈਂਡਰ ਆ ਗਏ, 2 ਮਿੰਟ 'ਚ ਹੀ ਉਹਨੂੰ ਪਤਲਾ ਕਰ ਲੈਂਦੇ ਨੇ ਰਗੜ ਰਗੜ ਕੇ, ਮਲਾਈ ਵਰਗਾ ਸਾਗ ਬਣਾ ਲੈਂਦੇ, ਪਰ ਪਹਿਲਾਂ ਡੱਕਰੇ ਵਾਲਾ ਸਾਗ ਹੁੰਦਾ ਸੀ। ਬੀਬੀਆਂ ਆਪਣੇ ਹੱਥੀਂ ਘੋਟਣੀ ਨਾਲ ਉਹ ਸਾਗ ਰਗੜਦੀਆਂ ਸੀ ਤੇ ਫਿਰ ਉਹ ਸਾਗ ਖਾਣ ਦਾ ਸਵਾਦ ਵੀ ਵੱਖਰਾ ਸੀ। ਅੱਜ ਤਾਂ ਗੈਸ ਦੇ ਉੱਪਰ ਹਰ ਇੱਕ ਚੀਜ਼ ਬਣਨ ਲੱਗ ਗਈ, ਪਰ ਉਸ ਟਾਈਮ ਮਾਈਆਂ ਚੁੱਲ੍ਹੇ ਦੇ ਅੱਗੇ ਬਹਿ ਕੇ ਤਵੀ ਤੇ ਰੋਟੀਆਂ ਬਣਾਉਂਦੀਆਂ ਸੀ, ਜੋ ਅੱਜ ਪਿੰਡਾਂ ਵਿੱਚ ਵੀ ਸਾਡੇ ਅੱਜ ਵੀ ਪਿੰਡਾਂ ਦੇ ਵਿੱਚ ਚੁੱਲ੍ਹੇ ਦੇ ਉੱਪਰ ਰੋਟੀ ਬਣਾਈ ਜਾਂਦੀ ਆ ਤੇ ਚੁੱਲ੍ਹੇ ਤੇ ਰੋਟੀ ਬਣਾਉਂਦਿਆਂ ਦੇ ਕਈ ਮਸਲੇ ਵੀ ਹੱਲ ਕਰ ਲਏ ਜਾਂਦੇ। ਉਸ ਚੁੱਲ੍ਹੇ ਦੇ ਆਲੇ ਦੁਆਲੇ ਪੂਰਾ ਪਰਿਵਾਰ ਬੈਠ ਕੇ ਤਾਜ਼ੀ ਪੱਕਦੀ ਪੱਕਦੀ ਰੋਟੀ ਖਾਂਦਾ। ਅੱਜ ਵੀ ਇਹ ਚੀਜ਼ਾਂ ਸਾਡੇ ਪੰਜਾਬ 'ਚ ਦੇਖਣ ਨੂੰ ਮਿਲਦੀਆਂ।
ਸਾਡੇ ਪੰਜਾਬ ਦੇ ਪਿੰਡਾਂ ਦੀ ਜ਼ਿੰਦਗੀ ਬੜੀ ਸਿੰਪਲ ਹੈ। ਪੰਜਾਬ ਦੇ ਲੋਕ ਅੱਜ ਵੀ ਬੜੀ ਸਿੰਪਲ ਜ਼ਿੰਦਗੀ ਜਿਉਂਦੇ ਨੇ, ਬੜੀ ਦੇਸੀ ਤਰੀਕੇ ਨਾਲ ਜ਼ਿੰਦਗੀ ਜਿਉਂਦੇ ਨੇ, ਦੇਸੀ ਖੁਰਾਕਾਂ ਖਾਂਦੇ ਨੇ ਤੇ ਉਹ ਇੱਕ ਭੋਲੇਪਨ ਸੁਭਾਅ ਦੇ ਪੰਜਾਬੀ ਨੇ ਜੋ ਪਿੰਡਾਂ ਵਿੱਚ ਅੱਜ ਵੀ ਮੌਜੂਦ ਨੇ। ਹੁਣ ਜਿਵੇਂ ਜਿਵੇਂ ਜਨਰੇਸ਼ਨ ਬਦਲਦੀ ਜਾ ਰਹੀ ਆ, ਸਮਾਂ ਬਦਲਦਾ ਜਾ ਰਿਹਾ, ਉਸੇ ਤਰ੍ਹਾਂ ਲੋਕਾਂ ਦੇ ਸੁਭਾਅ ਵਿੱਚ ਵੀ ਫਰਕ ਆ ਰਿਹਾ। ਜਿਵੇਂ ਜਿਵੇਂ ਇਹ ਆਧੁਨਿਕ ਯੁੱਗ ਨੇ, ਤਕਨੀਕ ਨੇ ਤਰੱਕੀ ਕੀਤੀ ਆ, ਉਵੇਂ ਉਵੇਂ ਹਰ ਇੱਕ ਦੇ ਸੁਭਾਅ ਦੇ ਵਿੱਚ ਫਰਕ ਆਉਣਾ ਸੁਭਾਵਿਕ ਆ, ਹਰ ਇੱਕ ਦੇ ਵਿਚਾਰਾਂ ਵਿੱਚ ਫਰਕ ਆਉਣਾ ਸੁਭਾਵਿਕ ਆ, ਹਰ ਇੱਕ ਦੀ ਬੋਲਬਾਣੀ ਵਿੱਚ ਫਰਕ ਆਉਣਾ ਸੁਭਾਵਿਕ ਆ। ਅੱਜ ਵੀ ਪਿੰਡਾਂ ਦੇ ਵਿੱਚ ਅਗਰ ਕੋਈ ਵੱਡਾ ਬਜ਼ੁਰਗ ਆ ਜਾਂਦਾ ਵੱਡੀ ਉਮਰ ਦਾ, ਤਾਂ ਉਸਦੇ ਪੈਰੀਂ ਹੱਥ ਲਾ ਕੇ ਉਸ ਦਾ ਸਤਿਕਾਰ ਕੀਤਾ ਜਾਂਦਾ, ਉਸ ਨੂੰ ਮੱਥਾ ਟੇਕਿਆ ਜਾਂਦਾ। ਫਿਰ ਉਹ ਵੀ ਸਿਰ ਤੇ ਹੱਥ ਧਰਦਾ ਜਾਂ ਸਾਨੂੰ ਆਪਣੀ ਬੁੱਕਲ ਵਿੱਚ ਲੈ ਕੇ ਆਪਣਾ ਆਸ਼ੀਰਵਾਦ ਦਿੰਦਾ। ਅੱਜ ਵੀ ਸਾਡੇ ਪਿੰਡਾਂ ਦਾ ਕਲਚਰ ਹੈ। ਪਰ ਜਦੋਂ ਤੋਂ ਇਹ ਸਾਡੀ ਨਵੀਂ ਜਨਰੇਸ਼ਨ ਆ ਗਈ, ਫੋਨ ਵਾਲੀ, ਮੋਬਾਈਲ ਫੋਨ ਵਾਲੀ ਜਨਰੇਸ਼ਨ, ਇਹ ਥੋੜ੍ਹਾ ਜਿਹਾ ਉਸ ਯੁੱਗ ਤੋਂ ਪਰੇ ਹੋ ਗਏ, ਪੰਜਾਬ ਦੇ ਉਸ ਜ਼ਿੰਦਗੀ ਤੋਂ ਪਰੇ ਹੋ ਰਹੇ ਨੇ। ਚਲੋ, ਤਕਨੀਕ ਜਾਂ ਦੁਨੀਆਦਾਰੀ ਦੇ ਹਿਸਾਬ ਨਾਲ ਬਦਲਣਾ ਚਾਹੀਦਾ, ਪਰ ਇਸ ਤਰ੍ਹਾਂ ਨਾ ਬਦਲੋ ਕਿ ਤੁਸੀਂ ਆਪਣਾ ਪੰਜਾਬ ਦਾ ਵਿਰਸਾ ਤੇ ਆਪਣੇ ਪੰਜਾਬ ਦੀ ਜ਼ਿੰਦਗੀ ਨੂੰ ਖਤਮ ਕਰ ਲਓ। ਸੋ ਸਾਡੇ ਪਿੰਡਾਂ ਦੀ ਵਿਰਾਸਤ ਹਜੇ ਵੀ ਸਾਂਭੀ ਹੋਈ ਆ, ਚਾਹੇ ਉਹ ਸਾਡੀਆਂ ਹਵੇਲੀਆਂ ਨੇ, ਚਾਹੇ ਸਾਡੇ ਘਰਾਂ ਦੇ ਵਿੱਚ ਪੁਰਾਣੇ ਬਜ਼ੁਰਗਾਂ ਦੇ ਸੰਦ ਨੇ। ਹਜੇ ਵੀ ਕਈ ਪਿੰਡਾਂ ਦੇ ਵਿੱਚ ਤੁਹਾਨੂੰ ਬੌਲਦਾਂ ਦੇ ਨਾਲ ਰੇਹੜੀਆਂ ਜੋੜੀਆਂ ਆਮ ਮਿਲ ਜਾਣਗੀਆਂ। ਹਜੇ ਵੀ ਉਹ ਪੁਰਾਣੇ ਤਰੀਕੇ ਨਾਲ ਖੇਤੀ ਕਰੀ ਜਾਂਦੀ ਆ, ਪੁਰਾਣੇ ਤਰੀਕੇ ਨਾਲ ਗੋਡੀ ਕੀਤੀ ਜਾਂਦੀ ਆ, ਹਜੇ ਵੀ ਉਹ ਚੀਜ਼ਾਂ ਆਮ ਮਿਲ ਜਾਂਦੀਆਂ ਨੇ ਕਈ ਪਿੰਡਾਂ ਦੇ ਵਿੱਚ। ਪਰ ਹੁਣ ਜਿਵੇਂ ਜਿਵੇਂ ਆਧੁਨਿਕ ਚੀਜ਼ਾਂ ਆ ਗਈਆਂ, ਉਸ ਤਰ੍ਹਾਂ ਇਹ ਸਮਾਂ ਬਦਲ ਰਿਹਾ ਤੇ ਲੋਕ ਬਦਲ ਰਹੇ ਨੇ। ਸੋ ਸਾਡੇ ਪਿੰਡਾਂ ਦੀ ਜ਼ਿੰਦਗੀ ਬੜੀ ਸਿੱਧੀ ਸਾਦੀ ਹੈ। ਹੱਸਮੁੱਖ ਖੇਡ ਕੇ ਸਾਰੇ ਲੋਕ ਆਪਸ ਵਿੱਚ ਹੀ ਸਮਾਂ ਬਤੀਤ ਕਰਦੇ ਨੇ, ਇੱਕ ਜਗ੍ਹਾ ਜੁੜ ਕੇ ਬੈਠ ਜਾਂਦੇ ਨੇ। ਕੋਈ ਪਿੰਡ ਦੇ ਵਿੱਚ ਸਾਂਝਾ ਪ੍ਰੋਗਰਾਮ ਹੁੰਦਾ ਤਾਂ ਸ਼ਿਰਕਤ ਵੀ ਕਰਦੇ ਨੇ। ਪਰ ਹੁਣ ਥੋੜ੍ਹੀ ਥੋੜ੍ਹੀ, ਹੌਲੀ ਹੌਲੀ ਉਹ ਸਮਾਂ ਬਦਲ ਰਿਹਾ, ਉਹ ਸਮਾਜ ਬਦਲ ਰਿਹਾ, ਕਿਉਂਕਿ ਜਿਵੇਂ ਜਿਵੇਂ ਨਵੀਂ ਜਨਰੇਸ਼ਨ ਆ ਰਹੀ ਆ, ਉਹ ਨਵਿਆਂ ਦੇ ਦੌਰ ਵਿੱਚ ਧੁਸਦੀ ਜਾ ਰਹੀ ਹੈ।
ਸੋ ਸਾਡੇ ਪਿੰਡਾਂ ਦੇ ਵਿੱਚ ਹਜੇ ਵੀ ਉਹ ਵਿਰਾਸਤਾਂ ਕਾਇਮ ਨੇ, ਸਾਡੇ ਬਜ਼ੁਰਗਾਂ ਵਿੱਚ ਹਜੇ ਵੀ ਉਹ ਸਤਿਕਾਰ ਕਾਇਮ ਨੇ, ਸਾਡੇ ਪਿੰਡ ਦੇ ਬੱਚਿਆਂ ਵਿੱਚ ਹਜੇ ਵੀ ਉਹ ਅਦਬ ਭਾਵਨਾਵਾਂ ਕਾਇਮ ਨੇ, ਹੈਗੀਆਂ ਨੇ। ਅਸੀਂ ਵੱਡੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ। ਹਜੇ ਵੀ ਗੁਰੂ ਘਰਾਂ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲੀ ਜਾਂਦੀ ਹੈ। ਸੁਭਾਵਿਕ ਹੈ, ਪਿੰਡ ਦੇ ਜਦੋਂ ਗੁਰੂ ਘਰ ਵਿੱਚ ਗ੍ਰੰਥੀ ਸਿੰਘ ਜੀ ਬੋਲਦੇ ਨੇ, ਉੱਥੋਂ ਸਾਡੇ ਪਿੰਡ ਵਾਲਿਆਂ ਦਾ ਕੰਮ ਸ਼ੁਰੂ ਹੋ ਜਾਂਦਾ, ਉੱਥੋਂ ਆਪਣੇ ਕੰਮ ਦੀ ਸ਼ੁਰੂਆਤ ਕਰ ਲੈਂਦੇ ਨੇ। ਤੇ ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਸਮਾਪਤ ਹੁੰਦਾ, ਕੀਰਤਨ ਸੋਹਿਲਾ ਪੜ੍ਹਿਆ ਜਾਂਦਾ, ਅਰਦਾਸ ਹੁੰਦੀ ਆ, ਉਸ ਤੋਂ ਬਾਅਦ ਸਾਡੇ ਘਰਾਂ ਵਿੱਚ ਰੋਟੀ ਖਾ ਕੇ ਲੋਕ ਆਪਣੇ ਬਿਸਤਰਿਆਂ ਤੇ ਸੌਣ ਲਈ ਤਿਆਰ ਹੋ ਜਾਂਦੇ। ਸੋ ਗੁਰੂ ਘਰ ਦੀ ਸ਼ੁਰੂਆਤ ਨਾਲ ਹੀ ਸਾਡੇ ਕੰਮ ਦੀ ਸ਼ੁਰੂਆਤ ਹੁੰਦੀ ਹੈ ਤੇ ਗੁਰੂ ਘਰ ਦੇ ਸੁੱਖ ਆਸਣ ਵੇਲੇ ਹੀ ਸਾਡੇ ਵੀ ਘਰਾਂ ਦੇ ਵਿੱਚ ਰੋਟੀ ਪਾਣੀ ਖਾ ਕੇ ਲੋਕ ਪੈ ਜਾਂਦੇ। ਸੋ ਇਹ ਸਾਡੇ ਪਿੰਡਾਂ ਦੀ ਜ਼ਿੰਦਗੀ ਆ, ਪਿੰਡਾਂ ਦੀ ਵਿਰਾਸਤ ਆ, ਅੱਜ ਵੀ ਸਾਡੇ ਲੋਕਾਂ ਨੇ ਸਾਂਭ ਕੇ ਰੱਖੀ ਆ ਤੇ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਆਪਣੀ ਵਿਰਾਸਤ ਨੂੰ ਸਾਂਭ ਸਕੀਏ।